ਉਹਦੇ ਗਾਣਿਆਂ ਨੇ ਕਿੰਨੇ ਕਲਾਕਾਰਾਂ ਨੂੰ ਰੋਜੀ ਰੋਟੀ ਪਾਇਆ, ਕਿੰਨਿਆਂ ਨੂੰ ਪਾਇਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹ ਵੀ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੇ ਪੰਜ ਛੇ ਗਾਣੇ ਸਟੇਜ ਤੇ ਗਾਈ ਜਾਂਦੇ ਆ।
ਹੂੰ ਹੂੰ
ਤੁਸੀਂ ਕੁਝ ਆਪ ਦਾ ਵੀ ਗਾਓ ਯਾਰ, ਤੁਹਾਨੂੰ ਤੁਹਾਡੇ ਕੋਲ ਹੈ ਨਹੀਂ ਮੈਟਰ, ਹੈ ਨਹੀਂ ਤੁਹਾਡੇ ਕੋਲ ਗਾਉਣ ਵਾਲਾ ਕੋਈ। ਤੁਸੀਂ ਆਪ ਦਾ ਗਾਓ, ਦਿਖਾਓ ਲੋਕਾਂ ਨੂੰ ਵੀ ਸਾਡੇ 'ਚ ਕੀ ਟੈਲੈਂਟ ਆ। ਗਾਈ ਤੁਸੀਂ ਜਾਂਦੇ ਹੋ ਜੀ। ਹੁਣ ਹੁਣ ਸਿੱਧੂ ਮੂਸੇਵਾਲੇ ਆਪਣੇ ਬਾਈ ਜੀ ਹੋਣੀ ਆ, ਮੰਨ ਕੇ ਚਲੋ ਇਸ ਗੱਲ, ਸਾਡਾ ਛੋਟਾ ਭਰਾ ਸੀ ਇਸ ਗੱਲ ਦਾ, ਮੈਨੂੰ ਚਲੋ ਜ਼ਿੰਦਗੀ 'ਚ ਇੱਕ ਵਾਰ ਮਿਲਿਆ ਉਹ ਬੰਦਾ, ਚਲੋ ਪਰਮਾਤਮਾ ਉਹਦੀ ਰੂਹ ਨੂੰ ਤੰਦਰੁਸਤੀ ਬਖਸ਼ੇ।
ਹੂੰ ਹੂੰ ਹੂੰ
ਤੇ ਉਹਦੇ ਗਾਣਿਆਂ ਉਹਦੇ ਗਾਣਿਆਂ ਨੇ ਕਿੰਨੇ ਕਲਾਕਾਰਾਂ ਨੂੰ ਰੋਜੀ ਰੋਟੀ ਪਾਇਆ, ਕਿੰਨਿਆਂ ਨੂੰ ਪਾਇਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹ ਵੀ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੇ ਪੰਜ ਛੇ ਗਾਣੇ ਸਟੇਜ ਤੇ ਗਾਈ ਜਾਂਦੇ ਆ।
ਹੂੰ ਹੂੰ ਹੂੰ
ਤੁਸੀਂ ਕੁਝ ਆਪ ਦਾ ਵੀ ਗਾਓ ਯਾਰ, ਤੁਹਾਨੂੰ ਤੁਹਾਡੇ ਕੋਲ ਹੈ ਨਹੀਂ ਮੈਟਰ, ਹੈ ਨਹੀਂ ਤੁਹਾਡੇ ਕੋਲ ਗਾਉਣ ਵਾਲਾ ਕੋਈ।
ਹੂੰ
ਤੁਸੀਂ ਆਪ ਦਾ ਗਾਓ, ਦਿਖਾਓ ਲੋਕਾਂ ਨੂੰ ਵੀ ਸਾਡੇ 'ਚ ਕੀ ਟੈਲੈਂਟ ਆ।
ਹੂੰ ਬਿਲਕੁਲ।
ਗਾਓ ਤਾਂ ਸਹੀ ਤੁਸੀਂ ਆਪ ਦਾ। ਤੁਸੀਂ ਕਹਿ ਕੇ ਚੀਕਾਂ ਮਰਾਈ ਜਾਂਦੇ ਹੋ, ਉਹ ਲੋਕ ਮਾਰੀ ਜਾਂਦੇ ਆ ਮੂਹਰੇ ਖੜੇ ਜਿਹੜੇ ਉਹ ਵਿਚਾਰੇ ਹੁੰਦੇ ਆ ਮਾਥੜ। ਪਰ
ਪਰ ਉਹਦੇ ਘਰ ਦੇ ਵਿਚਾਰੇ ਇਨਸਾਫ ਮੰਗਦੇ ਆ, ਉਹਨਾਂ ਤੇ ਕੋਈ ਖੜਦਾ ਨਹੀਂ, ਜਿਹੜੇ ਤੁਹਾਡੀ ਗਾਣੇ ਗਾਣੇ ਹੀ ਗਾ ਲੈਂਦੇ ਆ ਪੰਛੀ।
ਬਸ ਹਾਂ, ਉਹਨਾਂ ਨਾਲ ਕਿਹਨੇ ਖੜਨਾ ਜਿਹਦੇ ਜਿਸ ਤਨ ਲੱਗੀਆਂ ਸੋ ਤਨ ਜਾਣੇ।
ਹੂੰ ਹੂੰ
ਉਹ ਉਹ ਤਾਂ ਬਾਪੂ ਜੀ ਹੁਣੀ ਭਟਕਦੇ ਫਿਰਦੇ ਆ, ਇਨਸਾਫ ਦੀ ਮੰਗ ਕਰਦੇ ਆ, ਪਰ ਇਹ ਗਾਣਿਆਂ ਤੋਂ ਰੁਪਈਏ ਬਣਾ ਰਹੇ ਆ।
ਹੂੰ ਠੀਕ ਹੈ,
ਠੀਕ ਨੇ ਉਹਨਾਂ ਦੇ ਉਹਦੇ ਗਾਣੇ ਗਾ ਕੇ।
ਠੀਕ ਹੈ।
ਹੂੰ ਤੇ ਮੈਂ ਇਹ ਇਹ ਗੱਲ ਮੈਂ ਮੈਂ ਕਿਸੇ ਦਾ, ਸੰਦੀਪ ਭਾਜੀ, ਮੈਂ ਕਿਸੇ ਦਾ ਮੁਕਾਬਲਾ ਨਹੀਂ ਕਰਦਾ ਵੀ ਮੇਰੇ ਨਾਲ ਉਹ ਸਿੰਗਰ ਗਾ ਕੇ ਦੇਖ ਲੈ, ਮੈਂ ਆਹ ਸਿੰਗਰ।
ਹੂੰ
ਮੇਰਾ ਆਪ ਦਾ ਆਪ ਦਾ ਕੰਮ ਆ, ਆਪ ਦਾ ਮੇਰਾ ਲੈਵਲ ਆ।
ਹੂੰ
ਮੈਨੂੰ ਜਿੱਦਾਂ ਦਾ ਚੰਗਾ ਲੱਗਦਾ ਗਾਉਣਾ, ਪਰ ਗਾਉਣਾ ਹਿੱਕ ਠੋਕ ਕੇ ਆ ਤੇ ਨਾਲ ਹੀ ਹਿੱਕ ਠੋਕ ਕੇ ਗਵਾਉਣਾ।
ਹੂੰ
ਠੀਕ ਨਹੀਂ ਗੱਲ? ਇਹ ਨਹੀਂ ਬੰਦਾ ਕਹਿੰਦਾ ਉਹ ਵੂ ਕਰੀ ਜਾਂਦਾ, ਮੈਂ ਇੱਕ ਤਾਂ ਸਮਝ ਨਹੀਂ ਲੱਗਦੀ।
ਹੂੰ
ਠੀਕ ਹੈ ਨਾ? ਬੇ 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 ਤੁਕੀਆਂ ਹਰ ਹਰਕਤਾਂ ਮਾਰੀ ਜਾਣੀਆਂ, ਹੂ ਕਰੀ ਜਾਣਾ ਸਾਡਾ। ਠੀਕ ਨਹੀਂ ਗੱਲ? ਇਹ ਇਹ ਕੋਈ ਇਹ ਕੋਈ ਗੱਲਾਂ ਥੋੜਾ ਯਾਰ, ਤੁਸੀਂ ਗਾਇਕੀ ਆ, ਤੁਸੀਂ ਦਿਖਾਓ ਬੰਦੇ ਨੂੰ ਕਰਕੇ।
ਹਾਂ, ਵੱਧ ਗਰਾਰੀਆਂ ਮਾਰਨਾ ਗਾਇਕ ਤਾਂ ਨਹੀਂ ਬਣਦਾ।
ਨਹੀਂ ਬਣਦਾ। ਬੈਠੇ ਆ ਵਿਚਾਰੇ ਭੋਲੇ ਬੈਠੇ ਆ ਕਈ, ਬਹੁਤ ਸੋਹਣਾ ਸੁਰੀਲਾ ਮੁੰਡੇ ਗਾਉਂਦੇ ਆ, ਬੈਠੇ ਆ, ਪੁੱਛਦਾ ਨਹੀਂ ਕੋਈ। ਆ ਬੌਂਗੇ ਬੰਦੇ ਨੂੰ ਜਿਨ੍ਹਾਂ ਦੀ ਸਟੇਜਾਂ ਦੇ ਉੱਤੇ ਆਵਾਜ਼ਾਂ ਨਹੀਂ ਨਿਕਲਦੀਆਂ, ਆਵਾਜ਼ਾਂ ਨਹੀਂ ਨਿਕਲਦੀਆਂ।
ਹੂੰ ਹੂੰ
ਕਈ ਵਾਰ ਕੁੜੀ ਦੀ ਨਿਕਲਦੀ ਆ, ਮੁੰਡਾ ਹੌਲੀ ਜਿਹੇ ਬੋਲ ਪੂ ਨਾਲ ਐ ਕਰਕੇ।
ਹਾਂ, ਸਾਜੀਆਂ ਦਾ ਜ਼ੋਰ ਜਿਹਾ ਵੱਧ ਲਵਾਉਂਦੇ ਆ।
ਠੀਕ ਨਹੀਂ ਗੱਲ? ਜਾਂ ਜ਼ੋਰ ਦੱਬੀ ਚੱਲੋ। ਉਹਦੇ ਗਾਣਿਆਂ ਨੇ ਕਿੰਨੇ ਕਲਾਕਾਰਾਂ ਨੂੰ ਰੋਜੀ ਰੋਟੀ ਪਾਇਆ, ਕਿੰਨਿਆਂ ਨੂੰ ਪਾਇਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹ ਵੀ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੇ ਪੰਜ ਛੇ ਗਾਣੇ ਸਟੇਜ ਤੇ ਗਾਈ ਜਾਂਦੇ ਆ।
ਹੂੰ ਹੂੰ
ਤੁਸੀਂ ਕੁਝ ਆਪ ਦਾ ਵੀ ਗਾਓ ਯਾਰ, ਤੁਹਾਨੂੰ ਤੁਹਾਡੇ ਕੋਲ ਹੈ ਨਹੀਂ ਮੈਟਰ, ਹੈ ਨਹੀਂ ਤੁਹਾਡੇ ਕੋਲ ਗਾਉਣ ਵਾਲਾ ਕੋਈ। ਤੁਸੀਂ ਆਪ ਦਾ ਗਾਓ, ਦਿਖਾਓ ਲੋਕਾਂ ਨੂੰ ਵੀ ਸਾਡੇ 'ਚ ਕੀ ਟੈਲੈਂਟ ਆ। ਗਾਈ ਤੁਸੀਂ ਜਾਂਦੇ ਹੋ ਜੀ। ਹੁਣ ਹੁਣ ਸਿੱਧੂ ਮੂਸੇਵਾਲੇ ਆਪਣੇ ਬਾਈ ਜੀ ਹੋਣੀ ਆ, ਮੰਨ ਕੇ ਚਲੋ ਇਸ ਗੱਲ, ਸਾਡਾ ਛੋਟਾ ਭਰਾ ਸੀ ਇਸ ਗੱਲ ਦਾ, ਮੈਨੂੰ ਚਲੋ ਜ਼ਿੰਦਗੀ 'ਚ ਇੱਕ ਵਾਰ ਮਿਲਿਆ ਉਹ ਬੰਦਾ, ਚਲੋ ਪਰਮਾਤਮਾ ਉਹਦੀ ਰੂਹ ਨੂੰ ਤੰਦਰੁਸਤੀ ਬਖਸ਼ੇ।
ਹੂੰ ਹੂੰ ਹੂੰ
ਤੇ ਉਹਦੇ ਗਾਣਿਆਂ ਉਹਦੇ ਗਾਣਿਆਂ ਨੇ ਕਿੰਨੇ ਕਲਾਕਾਰਾਂ ਨੂੰ ਰੋਜੀ ਰੋਟੀ ਪਾਇਆ, ਕਿੰਨਿਆਂ ਨੂੰ ਪਾਇਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹ ਵੀ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੇ ਪੰਜ ਛੇ ਗਾਣੇ ਸਟੇਜ ਤੇ ਗਾਈ ਜਾਂਦੇ ਆ।
ਹੂੰ ਹੂੰ ਹੂੰ
ਤੁਸੀਂ ਕੁਝ ਆਪ ਦਾ ਵੀ ਗਾਓ ਯਾਰ, ਤੁਹਾਨੂੰ ਤੁਹਾਡੇ ਕੋਲ ਹੈ ਨਹੀਂ ਮੈਟਰ, ਹੈ ਨਹੀਂ ਤੁਹਾਡੇ ਕੋਲ ਗਾਉਣ ਵਾਲਾ ਕੋਈ।
ਹੂੰ
ਤੁਸੀਂ ਆਪ ਦਾ ਗਾਓ, ਦਿਖਾਓ ਲੋਕਾਂ ਨੂੰ ਵੀ ਸਾਡੇ 'ਚ ਕੀ ਟੈਲੈਂਟ ਆ।
ਹੂੰ ਬਿਲਕੁਲ।
ਗਾਓ ਤਾਂ ਸਹੀ ਤੁਸੀਂ ਆਪ ਦਾ। ਤੁਸੀਂ ਕਹਿ ਕੇ ਚੀਕਾਂ ਮਰਾਈ ਜਾਂਦੇ ਹੋ, ਉਹ ਲੋਕ ਮਾਰੀ ਜਾਂਦੇ ਆ ਮੂਹਰੇ ਖੜੇ ਜਿਹੜੇ ਉਹ ਵਿਚਾਰੇ ਹੁੰਦੇ ਆ ਮਾਥੜ। ਪਰ
ਪਰ ਉਹਦੇ ਘਰ ਦੇ ਵਿਚਾਰੇ ਇਨਸਾਫ ਮੰਗਦੇ ਆ, ਉਹਨਾਂ ਤੇ ਕੋਈ ਖੜਦਾ ਨਹੀਂ, ਜਿਹੜੇ ਤੁਹਾਡੀ ਗਾਣੇ ਗਾਣੇ ਹੀ ਗਾ ਲੈਂਦੇ ਆ ਪੰਛੀ।
ਬਸ ਹਾਂ, ਉਹਨਾਂ ਨਾਲ ਕਿਹਨੇ ਖੜਨਾ ਜਿਹਦੇ ਜਿਸ ਤਨ ਲੱਗੀਆਂ ਸੋ ਤਨ ਜਾਣੇ।
ਹੂੰ ਹੂੰ
ਉਹ ਉਹ ਤਾਂ ਬਾਪੂ ਜੀ ਹੁਣੀ ਭਟਕਦੇ ਫਿਰਦੇ ਆ, ਇਨਸਾਫ ਦੀ ਮੰਗ ਕਰਦੇ ਆ, ਪਰ ਇਹ ਗਾਣਿਆਂ ਤੋਂ ਰੁਪਈਏ ਬਣਾ ਰਹੇ ਆ।
ਹੂੰ ਠੀਕ ਹੈ।
ਠੀਕ ਨਹੀਂ ਗੱਲ? ਉਹਨਾਂ ਦੇ ਉਹਦੇ ਗਾਣੇ ਗਾ ਕੇ।
ਠੀਕ ਹੈ।
ਹੂੰ ਤੇ ਮੈਂ ਇਹ ਇਹ ਗੱਲ ਅਹ, ਕਿ- ਮੈਂ ਮੈਂ ਕਿਸੇ ਦਾ, ਸੰਦੀਪ ਭਾਜੀ, ਮੈਂ ਕਿਸੇ ਦਾ ਮੁਕਾਬਲਾ ਨਹੀਂ ਕਰਦਾ ਵੀ ਮੇਰੇ ਨਾਲ ਉਹ ਸਿੰਗਰ ਗਾ ਕੇ ਦੇਖ ਲੈ, ਮੈਂ ਆਹ ਸਿੰਗਰ।
ਹੂੰ
ਮੇਰਾ ਆਪ ਦਾ ਆਪ ਦਾ ਕੰਮ ਆ, ਆਪ ਦਾ ਮੇਰਾ ਲੈਵਲ ਆ।
ਹੂੰ
ਮੈਨੂੰ ਜਿੱਦਾਂ ਦਾ ਚੰਗਾ ਲੱਗਦਾ ਗਾਉਣਾ, ਪਰ ਗਾਉਣਾ ਹਿੱਕ ਠੋਕ ਕੇ ਆ ਤੇ ਨਾਲ ਹੀ ਹਿੱਕ ਠੋਕ ਕੇ ਗਵਾਉਣਾ।
ਹੂੰ
ਠੀਕ ਨਹੀਂ ਗੱਲ? ਇਹ ਨਹੀਂ ਬੰਦਾ ਕਹਿੰਦਾ ਉਹ ਵੂ ਕਰੀ ਜਾਂਦਾ, ਮੈਂ ਇੱਕ ਤਾਂ ਸਮਝ ਨਹੀਂ ਲੱਗਦੀ।
ਹੂੰ
ਠੀਕ ਹੈ ਨਾ? ਬੇ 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 ਤੁਕੀਆਂ ਹਰ ਹਰਕਤਾਂ ਮਾਰੀ ਜਾਣੀਆਂ, ਹੂ ਕਰੀ ਜਾਣਾ ਸਾਡਾ। ਠੀਕ ਨਹੀਂ ਗੱਲ? ਇਹ ਇਹ ਕੋਈ ਇਹ ਕੋਈ ਗੱਲਾਂ ਥੋੜਾ ਯਾਰ, ਤੁਸੀਂ ਗਾਇਕੀ ਆ, ਤੁਸੀਂ ਦਿਖਾਓ ਬੰਦੇ ਨੂੰ ਕਰਕੇ।
ਹਾਂ, ਵੱਧ ਗਰਾਰੀਆਂ ਮਾਰਨਾ ਗਾਇਕ ਤਾਂ ਨਹੀਂ ਬਣਦਾ।
ਨਹੀਂ ਬਣਦਾ। ਬੈਠੇ ਆ ਵਿਚਾਰੇ ਭੋਲੇ ਬੈਠੇ ਆ ਕਈ, ਬਹੁਤ ਸੋਹਣਾ ਸੁਰੀਲਾ ਮੁੰਡੇ ਗਾਉਂਦੇ ਆ, ਬੈਠੇ ਆ, ਪੁੱਛਦਾ ਨਹੀਂ ਕੋਈ। ਆ ਬੌਂਗੇ ਬੰਦੇ ਨੂੰ ਜਿਨ੍ਹਾਂ ਦੀ ਸਟੇਜਾਂ ਦੇ ਉੱਤੇ ਆਵਾਜ਼ਾਂ ਨਹੀਂ ਨਿਕਲਦੀਆਂ, ਆਵਾਜ਼ਾਂ ਨਹੀਂ ਨਿਕਲਦੀਆਂ।
ਹੂੰ ਹੂੰ
ਕਈ ਵਾਰ ਕੁੜੀ ਦੀ ਨਿਕਲਦੀ ਆ, ਮੁੰਡਾ ਹੌਲੀ ਜਿਹੇ ਬੋਲ ਪੂ ਨਾਲ ਐਂ ਕਰਕੇ।
ਹਾਂ, ਸਾਜੀਆਂ ਦਾ ਜ਼ੋਰ ਜਿਹਾ ਵੱਧ ਲਵਾਉਂਦੇ ਆ।
ਠੀਕ ਨਹੀਂ ਗੱਲ? ਜਾਂ ਜ- ਜ਼ੋਰ ਦੱਬੀ ਚੱਲੋ।